ਸਤਿ ਸ਼੍ਰੀ ਅਕਾਲ ਸਾਰੇ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਮੌਸਮ ਬਾਰੇ, ਕਿਉਂਕਿ ਕੱਲ੍ਹ ਜੋ ਕਿ ਇਕੱਤੀ ਤਰੀਕ ਹੋ ਜਾ ਰਹੀ ਹੈ ਅਤੇ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਇਕੱਤੀ ਤਰੀਕ ਨੂੰ ਜੋ ਕਿ ਮੀਂਹ ਪੈਣ ਦੇ ਆਸਾਰ ਨੇ, ਲਗਭਗ ਗੜਜ ਚਮਕ ਹੋਵੇਗੀ ਅਤੇ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਗੜੇਮਾਰੀ ਹੋ ਸਕਦੀ ਹੈ। ਸੋ ਕੱਲ੍ਹ ਨੂੰ ਜੋ ਕਿ ਧਿਆਨ ਪੂਰਵਕ ਤੁਸੀਂ ਆਪੋ ਆਪਣਾ ਬਾਹਰ ਨਿਕਲਿਓ, ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਨਿਕਲਿਓ, ਨਹੀਂ ਤਾਂ ਅਦਰਵਾਈਜ਼ ਰਹਿਣ ਦਿਓ। ਜੇਕਰ ਤੁਸੀਂ ਖੇਤਾਂ ਨੂੰ ਪਾਣੀ ਲਗਾਉਣਾ ਤਾਂ ਉਹ ਤੁਸੀਂ ਟਾਲ ਸਕਦੇ ਹੋ, ਕਿਉਂਕਿ ਇਸ ਵਾਰ ਜੋ ਕਿ ਮੀਂਹ ਹੈ ਲਗਭਗ ਉਹਨਾਂ ਦੀ ਆਮਦ ਸ਼ੁਰੂ ਹੋ ਗਈ ਹੈ ਫਰਵਰੀ ਵਿੱਚ, ਜੋ ਕਿ M J O ਦੇ ਕਰਕੇ ਵੀ ਬਾਰਿਸ਼ਾਂ ਦੀ ਉਮੀਦ ਜ਼ਿਆਦਾ ਰਹੇਗੀ। ਇਸ ਨਾਲ ਜੋ ਕਿ ਠੰਡ ਵਿੱਚ ਜੋ ਹੁਣ ਘਟ ਰਹੀ ਸੀ ਠੰਡ ਫਿਰ ਤੋਂ ਵੱਧ ਜਾਵੇਗੀ ਅਤੇ ਹੁਣ ਜੋ ਕਿ ਕੋਹਰਾ ਨਹੀਂ ਪਿਆ, ਸੋ ਕੋਹਰਾ ਜੋ ਕਿ ਆਸਾਰ ਬਹੁਤ ਘੱਟ ਜਾਣਗੇ, ਜਾਂ ਨਾ ਮਾਤਰ ਹੋ ਜਾਣਗੇ। ਕੱਲ੍ਹ ਨੂੰ ਅਸੀਂ ਦੁਪਹਿਰ ਸਮੇਂ ਕਰ ਦਾਂਗੇ ਅਪਡੇਟ ਕਰਨੇ ਕਦੋਂ ਕਦੋਂ ਮੀਂਹ ਹੈ ਅਤੇ ਕਦੋਂ ਕਦੋਂ ਕਿੱਥੇ ਮੌਸਮ ਸਾਫ਼ ਹੈ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਲਗਭਗ ਪੱਛਮੀ ਸਿਸਟਮ ਜੋ ਕਿ ਐਕਟਿਵ ਹੋਣੇ ਸ਼ੁਰੂ ਹੋ ਗਏ ਨੇ ਲਗਭਗ ਹੁਣ ਤੋਂ, ਜੋ ਕਿ ਤੁਸੀਂ ਮੇਰੇ ਮੈਂ ਵੀਡੀਓ ਸ਼ੇਅਰ ਕਰਦੇ ਤੁਸੀਂ ਵੇਖ ਰਹੇ ਹੋ ਕਿਵੇਂ ਕਿ ਪਿੰਡ ਫਤਿਹਪੁਰ ਕਲਾਂ, ਜੋ ਕਿ ਲੁਧਿਆਣਾ ਦਾ ਪਿੰਡ ਹੈ, ਜੋ ਕਿ ਸਤਲੁਜ ਸਤਲੁਜ ਦਰਿਆ ਨੇੜੇ ਪੈਂਦਾ, ਉੱਥੇ ਜੋ ਕਿ ਬੱਦਲਵਾਈ ਸ਼ੁਰੂ ਹੋ ਗਈ ਬਣਨੀ। ਸੋ ਲਗਭਗ ਇਹ ਜੋ ਕਿ ਬੱਦਲਵਾਈ ਹੁਣ ਹੌਲੀ ਹੌਲੀ ਆਪਣਾ ਦਾਇਰਾ ਵਧਾਵੇਗੀ। ਇਸ ਨਾਲ ਜੋ ਕਿ ਮੀਂਹਾਂ ਵਿੱਚ ਜੋ ਕਿ ਗਿਣਤੀ ਵੱਧਦੀ ਜਾਵੇਗੀ ਅਤੇ ਹੁਣ ਜੋ ਲਗਭਗ ਤਾਪਮਾਨ ਇੱਕੀ ਵਜੇ 'ਤੇ ਪਹੁੰਚੇ ਸਨ, ਲਗਭਗ ਘੱਟ ਕੇ ਅਠਾਰਾਂ ਜਾਂ ਸਤਾਰਾਂ ਤੱਕ ਆ ਜਾਣਗੇ ਅਤੇ ਇਸ ਨਾਲ ਜੋ ਕਿ ਧੁੰਦਾਂ ਵਿੱਚ ਕਾਫੀ ਵਾਧਾ ਹੋਵੇਗਾ ਅਤੇ ਜੋ ਰਾਹਗੀਰ ਵਾਲੇ ਸਫ਼ਰ ਕਰਨ ਵਾਲੇ ਵਿਅਕਤੀ ਜੋ ਕਿ ਖਾਸ ਧਿਆਨ ਦੇਣ। ਲਗਭਗ ਤਿੰਨ ਚਾਰ ਨੂੰ ਫਿਰ ਤੋਂ ਜੋ ਕਿ ਪੱਛਮੀ ਸਿਸਟਮ ਆ ਰਿਹਾ, ਜਿਸ ਦੀ ਅਸੀਂ ਅਪਡੇਟ ਲਗਭਗ ਦੋ ਤਰੀਕ ਨੂੰ ਲੈ ਕੇ ਹਾਜ਼ਰ ਹੋਵਾਂਗੇ ਕਿ ਉਹ ਕਿੰਨਾ ਕੁ ਮਜ਼ਬੂਤ ਹੈ, ਕਿੰਨਾ ਜੋ ਕਿ ਕਮਜ਼ੋਰ ਹੈ। ਅੱਗੇ ਦੀ ਅਪਡੇਟ ਹੈ, ਕੱਲ੍ਹ ਸਵੇਰੇ ਕਰ ਦਾਂਗੇ ਅਪਡੇਟ। ਧੰਨਵਾਦ।